ਕੱਲੇ ਗੁਲਾਬ ਜਾਮਨ ਨਹੀਂ ਮਸ਼ਹੂਰ, ਇਹਦੇ ਗਜ- ਗਜਰੇਲਾ ਮਸ਼ਹੂਰ ਆ।
ਤੇ ਪਿੱਛੇ ਰੂਮ ਵਾਲੇ ਪਕੌੜੇ ਕੌਣ ਵੇਚਣ ਡਿਆ ਜੀ?
ਮੈਂ ਕਿਹਾ ਰੂਮ ਵਾਲੇ ਪਕੌੜੇ ਆ ਵੇਖੋ ਚੱਲਣ ਦੇ।
ਓਕੇ, ਰੂਮ ਵਾਲੇ ਪਕੌੜੇ ਚੱਲਣ ਡੇ ਉਧਰ।
ਰੂਮ ਤੇ ਪ੍ਰੋਗਰਾਮ ਇਦਾਂ ਹੀ ਚੱਲਦਾ ਰਹਿਣਾ ਆ।
ਵਾਹ ਵਾਹ ਵਾਹ, ਕੀ ਬਾਤ,
ਇਹ ਜਿਹੜੀ ਵੱਜ ਗਈ ਹੈ ਨਾ, ਇਹ ਭਲਾ ਕਿਹੜੀ, ਇਹ ਇਹ ਵੱਜਦੀ ਰਹਿਣੀ ਆ।
ਕਿਆ ਵਾਹ ਵਾਹ ਵਾਹ
ਇਹ ਮਾਰਦਾ ਵੀ ਉਹੀ ਆ ਬਸ।
ਵਾਹ ਵਾਹ ਵਾਹ, ਕੀ ਬਾਤ
ਇਹ ਹੁਣ ਅਗਲੇ ਦੇ ਗੁਲਾਬ ਜਾਮਨਾਂ ਚ ਦਮ ਅਸੀਂ ਤਾਂ ਹੀ ਆਏ ਆ। ਤੁਹਾਡੇ ਨਾਲ ਮਿਲ ਕੇ ਵੈਸੇ ਬੜੀ ਖੁਸ਼ੀ ਹੋਈ ਆ।
ਹੈ ਜੀ, ਕੀ ਬਾਤ ਹੈ ਜੀ।
ਇੱਕ ਗੁਲਾਬ ਜਾਮਨ ਨੂੰ ਤੁਹਾਡੇ ਨਾਂ ਤੇ।
ਭਾਜੀ, ਕੀ ਬਣਾਉਣ ਡਏ ਆਪਾਂ ਜੀ?
ਵੀਰ ਜੀ, ਆਪਾਂ ਤੜਕੇ ਵਾਲਾ ਗਜਰੇਲਾ ਬਣਾਉਂਦੇ ਹਾਂ ਜੀ, ਤੇ ਨਾਲ ਪੀਪਾ ਨਹੀਂ ਹੈਗਾ ਸਾਡੇ ਕੋਲ।
ਤੇ ਤੁਹਾਡਾ ਦੇਸੀ ਘਿਓ ਵਾਲਾ ਪੀਪਾ ਕਿੱਥੇ ਆ
ਸਾਡੇ ਕੋਲ ਭਾਂਡਾ ਹੈਗਾ, ਜਿੰਨਾ ਕੁ ਜ਼ਰੂਰਤ ਹੈ ਓਨਾ ਕੁ ਲਿਆਂਦਾ ਤੇ ਓਨਾ ਕੁ ਤੁਹਾਨੂੰ ਖਵਾ ਦੇਣਾ।
ਜੀ? ਓਕੇ ਜੀ।
ਹਾਂਜੀ, ਨਾ ਪੀਪਾ ਹੈਗਾ ਤੇ ਨਾ ਪੀਪਾ ਲੈ ਕੇ ਆਣਾ ਆਪਾਂ।
ਖਾਸ ਕੀ ਆ ਫਿਰ ਭਾਜੀ ਇਹਦੇ ਵਿੱਚ ਆਪਣੇ ਗਜਰੇਲੇ
ਇਹਦੇ ਵਿੱਚ ਵੀਰ ਜੀ ਦੇਸੀ ਘਿਓ ਦਾ ਤੜਕਾ ਲਾਈਦਾ, ਘਰ ਦਾ ਬਣਿਆ ਹੋਇਆ ਖੋਇਆ ਤੇ ਵਧੀਆ ਰਾੜਿਆ ਹੋਇਆ ਗਜਰੇਲਾ।
ਜੀ? ਓਕੇ ਜੀ ਜੀ
ਜਦੋਂ ਇਹਨੂੰ ਅਸੀਂ ਚੰਗੀ ਤਰ੍ਹਾਂ ਪਕਾਵਾਂਗੇ ਤੇ ਘਿਓ- ਪੀਪੇ ਦਾ ਕੰਮ ਇਹਨੇ ਆਪ ਹੀ ਕਰ ਦੇਣਾ, ਕਿਉਂਕਿ ਖੋਇਆ ਆਪਣਾ ਘਿਓ ਛੱਡਦਾ ਤੇ ਜਿੰਨਾ ਕੁ ਘਿਓ ਦੀ ਜ਼ਰੂਰਤ ਹੈ ਓਨਾ ਕੁ ਹੀ ਪਾਣਾ ਹੀ ਹੈ, ਤੇ ਬਸ ਇੰਨੀ ਕੁ ਜ਼ਰੂਰਤ ਹੈ ਜੀ।
ਜੀ, ਕੀ ਬਾਤ ਹੈ ਜੀ, ਕੀ ਬਾਤ ਹੈ ਜੀ। ਮਤਲਬ ਇਹ ਤੜਕੇ ਵਾਲਾ ਗਜਰੇਲਾ ਆ ਫਿਰ।
ਹਾਂਜੀ ਹਾਂਜੀ ਬਿਲਕੁਲ ਜੀ।
ਓਕੇ ਜੀ, ਕੀ ਬਾਤ ਹੈ ਜੀ
ਐ ਅਸੀਂ ਘਿਓ ਪਾਇਆ ਇਹਦੇ 'ਚ, ਠੀਕ ਹੈ ਜੀ।
ਜੀ। ਇੰਨਾ ਕੀ ਪਾਉਣਾ, ਪੀਪਾ ਨਹੀਂ ਪਲਟਣਾ ਜੀ?
ਨਾ ਜੀ ਨਾ, ਪੀਪਾ ਨਹੀਂ ਪਲਟਣਾ ਜੀ, ਇੰਨਾ ਕੀ ਜ਼ਰੂਰਤ ਹੈ ਤੇ ਇੰਨਾ ਕੀ ਪਾਉਣਾ ਜੀ, ਠੀਕ ਹੈ ਜੀ।
ਓਕੇ ਜੀ ਜੀ, ਓਕੇ।
ਹਾਂਜੀ, ਤੇ ਇਹਦੇ 'ਚ ਅਸੀਂ ਪਾ ਦਿਆਂਗੇ ਥੋੜੇ ਜਿਹੇ ਡਰਾਈ ਫਰੂਟ, ਠੀਕ ਹੈ।
ਵਾਹ ਵਾਹ ਵਾਹ। ਮਤਲਬ ਜਦੋਂ ਸਬਜ਼ੀ ਨੂੰ ਗੰਢਿਆਂ ਦਾ, ਲਸਣ ਦਾ ਤੜਕਾ ਲੱਗਦਾ, ਇਹਨੂੰ ਡਰਾਈ ਫਰੂਟ ਦਾ ਲੱਗਦਾ ਜੀ।
ਹਾਂਜੀ ਬਿਲਕੁਲ ਜੀ, ਇਹਨੂੰ ਬਸ ਇਹਦਾ ਹੀ ਤੜਕਾ ਲੱਗਣਾ ਜੀ। ਉਸ ਤੋਂ ਬਾਅਦ ਅਸੀਂ ਪਾਤਾ ਇਹ 'ਚ ਗਜਰੇਲਾ।
ਵਾਹ ਵਾਹ।
ਇਹ ਗਜਰੇਲੇ ਦੇ ਉੱਤੇ ਵੀ ਅਸੀਂ ਖੋਇਆ ਲਾਇਆ, ਇਹ ਵੀ ਜਾਏਗਾ ਵਿੱਚ, ਤੇ ਇਸ ਤੋਂ ਇਲਾਵਾ ਅਸੀਂ ਹੋਰ ਐਕਸਟਰਾ ਖੋਇਆ ਵੀ ਪਾਵਾਂਗੇ ਨਾਲ, ਤਾਂ ਕਿ ਜਿਹੜੀ ਚੀਜ਼ ਨਾਲ ਸਵਾਦ ਆਣਾ ਉਹ ਚੀਜ਼ ਖੁੱਲੀ ਡੁੱਲੀ ਪਾਣੀ ਹੈ।
ਓਕੇ ਜੀ ਜੀ, ਵਾਹ ਵਾਹ ਜੀ, ਕੀ ਬਾਤ ਜੀ।
ਡਰਾਈ ਫਰੂਟ ਤੇ ਆਪਣਾ ਭੁੰਨੀਆਂ ਹੋਈਆਂ ਗਾਜਰਾਂ ਤੇ ਘਰ ਦਾ ਬਣਿਆ ਹੋਇਆ ਖੋਇਆ, ਤੇ ਜਿਹੜੀ ਚੀਜ਼ ਦੀ ਨਹੀਂ ਲੋੜ ਉਹ ਅਸੀਂ ਬਹੁਤੀ ਜ਼ਿਆਦਾ ਨਹੀਂ ਪਾਉਣੀ।
ਓਕੇ ਜੀ
ਜੇ ਮੰਨ ਲਓ ਅਸੀਂ ਘਿਓ ਜ਼ਿਆਦਾ ਪਾਵਾਂਗੇ ਤੇ ਉਹਦੇ ਨਾਲ ਕੀ ਹੋਏਗਾ, ਕਲੇਜਾ ਡਿੱਕ ਹੋ ਜਾਏਗਾ।
ਜੀ ਜੀ,
ਜਿੱਥੇ ਤੁਸੀਂ ਪੰਜ ਚਮਚੇ ਖਾਣਾ ਗਜਰੇਲਾ, ਉੱਥੇ ਤੁਹਾਡੇ ਕੋਲ ਦੋ ਵੀ ਨਹੀਂ ਖਾਦੇ ਜਾਣੇ।
ਹਾਂਜੀ, ਓਕੇ
ਅਸੀਂ ਇਹ ਨਹੀਂ ਚਾਹੁੰਦੇ ਕਿ ਅਸੀਂ ਜਾਂ ਤੁਹਾਨੂੰ ਇਸ ਤਰ੍ਹਾਂ ਹੀ ਭੇਜ ਦਈਏ, ਅਸੀਂ ਚਾਹੁੰਦੇ ਅਸੀਂ ਤੁਹਾਡੇ ਕੋਲ ਵੱਧ ਤੋਂ ਵੱਧ ਪੈਸੇ ਵੱਟੀਏ ਤੇ ਵੱਧ ਤੋਂ ਵੱਧ ਸੌਦਾ ਖਵਾ ਕੇ ਭੇਜੀਏ।
ਜੀ। ਇਹ ਕੀ ਆ ਗਿਆ ਜੀ?
ਇਹ ਵੀਰ ਜੀ ਦੁੱਧ ਪਾਇਆ।
ਦੁੱਧ ਵੀ ਪਾਉਣਾ ਵਿੱਚ
ਹਾਂਜੀ ਹਾਂਜੀ। ਗਜਰੇਲੇ ਦੀਆਂ ਗਾਜਰਾਂ ਦੇ ਵਿੱਚ ਜਿਹੜਾ ਪਾਣੀ ਹੁੰਦਾ ਉਹ ਅਸੀਂ ਕੜਾਹੀ 'ਚ ਚੰਗੀ ਤਰ੍ਹਾਂ ਸੁਕਾ ਦਿੰਦੇ ਹਾਂ, ਤੇ ਇੱਥੇ ਜਦੋਂ ਅਸੀਂ ਪਰਾਤ 'ਚ ਗਰਮ ਕਰਦੇ ਹਾਂ ਗਜਰੇਲਾ, ਉਹ ਥੱਲੇ ਲੱਗੇ ਨਾ, ਇਸ ਕਰਕੇ ਥੋੜਾ ਜਿਹਾ ਦੁੱਧ ਪਾ ਲਈਦਾ।
ਜੀ। ਓਕੇ। ਤੇ ਆ ਥੱਲੇ ਪਰਾਤ ਵੀ ਮੈਨੂੰ ਪਿੱਤਲ ਦੀ ਲੱਗਣ ਡਈ ਜੀ।
ਹਾਂਜੀ, ਪਿੱਤਲ ਦੀਆਂ ਪਰਾਤਾਂ ਵੀ ਬਣਾ, ਘਰ ਲੋਹੇ ਦੀ ਕੜਾਹੀ 'ਚ ਬਣਾਈਦਾ, ਸਰਬ ਲੋਹੇ ਦੀ ਕੜਾਹੀ ਏ, ਉਹਦੇ 'ਚ ਵਧੀਆ ਬਣਦਾ ਸੌਦਾ, ਟੇਸਟ ਵੀ ਆਉਂਦਾ ਖਾਣ।
ਜੀ
ਤੁਸੀਂ ਜਿਸ ਤਰ੍ਹਾਂ ਕੜਾਹੀ ਵਾਲਾ ਦੁੱਧ ਪੀਂਦੇ ਹੋ ਉਹਦਾ ਟੇਸਟ ਵੱਖਰਾ ਹੀ ਹੁੰਦਾ।
ਜੀ, ਵਾਹ ਵਾਹ
ਉਹੀ ਚੀਜ਼ ਇਹਦੀ ਇਹ ਲੋਹੇ ਦੀ ਕੜਾਹੀ ਵਿੱਚ ਆਪਾਂ ਗਜਰੇਲਾ ਬਣਾਈਦਾ ਤੇ ਇੱਥੇ ਪਿੱਤਲ ਦੀ ਪਰਾਤ 'ਚ ਸਰਵ ਕਰੀਦਾ। ਇਹ ਜਿਸ ਤਰ੍ਹਾਂ ਪੁਰਾਣੇ ਟਾਈਮ ਤੋਂ ਸ਼ੁਰੂ ਤੋਂ ਘਰਾਂ 'ਚ ਚੱਲੇ ਆ ਰਹੇ, ਪਹਿਲਾਂ ਪਿੱਤਲ ਦੇ ਭਾਂਡੇ ਤੇ ਕਾਂਸੇ ਦੇ ਭਾਂਡੇ ਚੱਲਦੇ ਸੀ, ਠੀਕ ਹੈ, ਉਹਦੇ ਹੀ ਲੋਕੀ ਖਾਂਦੇ ਸੀ ਤੇ ਸਿਹਤ ਤੰਦਰੁਸਤ ਰਹਿੰਦੀ ਸੀ।
ਜੀ ਜੀ, ਓਕੇ ਜੀ।
ਉਹੀ ਚੀਜ਼ ਆਪਣੀ ਰੇਹੜੀ ਤੇ ਰੱਖ ਕੇ ਕੋਸ਼ਿਸ਼ ਕੀਤੀ ਹੈ ਕਿ ਚੀਜ਼ ਚੰਗੀ ਤੋਂ ਚੰਗੀ ਖਵਾ ਸਕੀਏ। ਆਹ ਵੀਰ ਜੀ ਤਿਆਰ ਹੋ ਗਿਆ ਗਜਰੇਲਾ।
ਤੜਕਾ ਲੱਗ ਗਿਆ ਜੀ।
ਹਾਂਜੀ, ਤੜਕਾ ਲਾ ਕੇ ਤਿਆਰ ਹੋ ਗਿਆ। ਹੁਣ ਇਹਨੂੰ ਅਸੀਂ ਪਲੇਟ 'ਚ ਸਰਵ ਕਰਨ ਲੱਗੇ ਹਾਂ ਗਾਹਕ ਵਾਸਤੇ।
ਵਾਹ ਵਾਹ, ਖੋਆ ਪੈ ਗਿਆ ਜੀ ਇੱਥੇ ਜੀ।
ਉੱਪਰ ਖੋਇਆ ਆ ਗਿਆ ਐਕਸਟਰਾ, ਠੀਕ ਹੈ ਜੀ, ਨਾਲ ਉੱਤੇ ਡਰਾਈ ਫਰੂਟ ਆ ਗਏ ਜੀ ਖੁੱਲੇ ਡੁੱਲੇ। ਇਹਨਾਂ ਚੀਜ਼ਾਂ ਦੀ ਲੋੜ ਸੀ ਜਿਹੜੀ ਚੀਜ਼ ਅਸੀਂ ਪਾਤੀ ਤੁਹਾਨੂੰ।
ਹੈ ਮਤਲਬ ਇਹ ਵੀ ਦੇਸੀ, ਪਿਓਰ ਦੇਸੀ ਘਿਓ ਵਰਤਦੇ ਆ ਜੀ।
ਹਾਂਜੀ, ਦੇਸੀ ਘਿਓ ਤਿਆਰ ਕਰਦੇ ਜੀ ਇਹ ਵੀ ਤੇ ਗੁਲਾਬ ਜਾਮੁਨ ਵੀ, ਦੋਨੋਂ ਚੀਜ਼ਾਂ ਹੀ ਦੇਸੀ ਘਿਓ ਤਿਆਰ ਕਰਦੇ।
ਵਾਹ ਵਾਹ। ਓਕੇ ਜੀ। ਤੇ ਗੁਲਾਬ ਜਾਮਣ ਵੀ ਕੋਈ ਖਾਸ ਨੇ ਆਪਣੇ ਜੀ?
ਹਾਂਜੀ, ਦੇਸੀ ਘਿਓ 'ਚ ਪਿਓਰ ਖੋਇਆ ਤੇ ਪਨੀਰ ਦੇ ਗੁਲਾਬ ਜਾਮੁਨ ਨੇ, ਮਿਲਾਵਟ ਕੋਈ ਨਹੀਂ ਹੈਗੀ ਇਹਦੇ 'ਚ, ਘਰ ਆਪ ਤਿਆਰ ਕਰਦੇ।
ਜੀ, ਇਹ ਵੀ ਆਪ ਬਣਾਉਂਦੇ ਆ ਜੀ।
ਹਾਂਜੀ, ਇਹ ਵੀਰ ਜੀ ਪੰਜਾਹ ਰੁਪਏ ਦੀ ਪਲੇਟ ਹੈ ਜੀ।
ਤੇ ਕੀ ਰੇਟ ਹੁੰਦਾ ਭਾਜੀ ਇਹ ਆਪਣਾ? ਪੰਜਾਹ ਦੀ ਪਲੇਟ ਹੈ ਗਜਰੇਲੇ ਦੀ।
ਹਾਂਜੀ ਹਾਂਜੀ, ਅੱਧ ਪਾ ਦੀ ਪਲੇਟ ਹੁੰਦੀ ਹੈ ਪੰਜਾਹ ਰੁਪਏ ਦੀ, ਸੌ ਰੁਪਏ ਪਾਈਆ ਰੇਟ ਹੈ।
ਕਿਆ ਸੌ ਰੁਪਏ ਪਾਈਆ।
ਹਾਂਜੀ ਹਾਂਜੀ,
ਕਿਆ ਬਾਤ ਹੈ, ਰੇਟ ਮਤਲਬ ਬਿਲਕੁਲ ਜਾਇਜ਼ ਰੱਖਿਆ ਜੀ।
ਬਿਲਕੁਲ ਜੈਨੂਅਨ ਰੱਖਿਆ ਜੀ, ਹਰ ਕਿਸੇ ਦੀ ਪਹੁੰਚ। ਬਾਕੀ ਕੋਈ ਵੀਹ ਰੁਪਏ ਦਾ ਮੰਗੇ, ਅਸੀਂ ਵੀਹ ਰੁਪਏ ਦਾ ਵੀ ਦੇ ਦਿੰਦੇ ਹਾਂ।
ਵਾਹ ਵਾਹ ਵਾਹ।
ਤੇ ਆਉਣਾ ਕਿਹੜੀ ਜਗ੍ਹਾ ਭਾਜੀ ਆਪਾਂ ਇਹ?
ਜੇ ਤੁਸੀਂ ਅੰਮ੍ਰਿਤਸਰ ਆਉਣਾ ਤੇ ਖਾਲਸਾ ਕਾਲਜ ਨੂੰ ਰੋਡ ਜਾਂਦੀ ਹੈ ਲਾਹੌਰੀ ਗੇਟ ਤੋਂ, ਲਾਹੌਰੀ ਗੇਟ ਤੋਂ ਖਾਲਸਾ ਕਾਲਜ ਵਾਲੀ ਰੋਡ ਤੇ ਨਵਾਂ ਕੋਟ ਏਰੀਆ ਪੈਂਦਾ।
ਜੀ ਜੀ, ਓਕੇ ਜੀ,
ਨਵਾਂ ਕੋਟ ਏਰੀਆ ਦੇ ਬਾਹਰ ਅਸੀਂ ਵਾਈ ਪੁਆਇੰਟ ਹੈਗਾ, ਵਾਈ ਪੁਆਇੰਟ ਦੇ ਉੱਤੇ ਖਲੋਨੇ ਆ ਜੀ।
ਓਕੇ ਜੀ। ਟਾਈਮ ਕੀ ਰਹਿੰਦਾ ਭਾਜੀ?
ਹਾਂਜੀ, ਅਸੀਂ ਸ਼ਾਮੀ ਸਾਢੇ ਪੰਜ ਤੋਂ ਲੈ ਕੇ ਰਾਤ ਸਾਢੇ ਗਿਆਰਾਂ ਵਜੇ ਤੱਕ ਖੜੇ ਹੁੰਦੇ ਜੀ।
तो भाई साहब एक बार फिर से देसी घी के तड़के वाला गजरेला, मतलब क्या है जी, तड़का सुना था सब्जियों में, लेकिन ये गजरेला भी तड़के वाला है जी। तो भाई साहब लोकेशन भाई ने आपको बता दी है, अमृतसर में ये हमारे भाई साहब कई सालों से प्योर देसी घी वाली चीज़ें बेच रहे हैं जी। और इनका जो गुलाब जामुन है ना, वो भी हमने टेस्ट किया, बहुत ही ज़बरदस्त और बहुत ही कह सकते हैं जी डिफरेंट है आम।